ਤਸਵੀਰਾਂ ਮੈਂ ਤੁਹਾਡੇ ਧਿਆਨ ਵਿੱਚ ਲਿਆ ਦਿਆਂ ਕਿ ਰੋਡ ਜਿਹੜੀ ਹੈ ਇੱਥੋਂ ਬੈਠ ਗਈ ਹੈ। ਰੋਡ ਜਿੱਥੋਂ ਬੈਠੀ ਹੋਈ ਹੈ, ਇੱਥੇ ਲੋਕਾਂ ਦਾ ਨੁਕਸਾਨ ਹੋ ਸਕਦਾ ਹੈ। ਆਉਣ ਜਾਣ ਵਾਲੇ ਰਾਹਗੀਰ ਇਸ ਦੇ ਨਾਲ ਖੱਡੇ ਦੇ ਵਿੱਚ ਇਨਸੀਡੈਂਟ ਦਾ ਸ਼ਿਕਾਰ ਹੋ ਸਕਦੇ ਆ। ਔਰ ਇਹ ਤਸਵੀਰਾਂ ਦੱਸ ਦਈਏ ਅਸੀਂ ਕਿ ਜਦ ਦੀ ਅਸੀਂ ਬੁੜੈਲ ਜੇਲ੍ਹ ਦੇ ਕੋਲ ਦੀ ਲੰਘਦੇ ਆ ਤਾਂ ਅੱਗੇ ਬੁੜੈਲ ਚੌਂਕ ਹੈ, ਉਸ ਤੋਂ ਪਹਿਲਾਂ ਇਹ ਸੜਕ ਜਿਹੜੀ ਆ ਉਹ ਬੈਠ ਚੁੱਕੀ ਆ। ਔਰ ਜੇ ਖੱਡੇ ਦੀ ਗੱਲ ਕਰਦੇ ਆ ਤਾਂ ਲਗਭਗ ਅੱਠ ਫੁੱਟ ਦਸ ਫੁੱਟ ਡੂੰਘਾ ਖੱਡਾ ਪੈ ਚੁੱਕਾ ਹੈ ਔਰ ਕੋਈ ਨਾ ਕੋਈ ਇਸ ਦੇ ਵਿੱਚ ਡਿੱਗ ਸਕਦਾ ਔਰ ਕੋਈ ਹਾਦਸਾ ਜਿਹੜਾ ਹੈ ਉਹ ਵੱਡਾ ਹੋ ਸਕਦਾ ਹੈ। ਔਰ ਅਸੀਂ ਕਈ ਵਾਰੀ ਤਸਵੀਰਾਂ ਜਿਹੜੀਆਂ ਇਹ ਸਾਂਝੀਆਂ ਕਰਦੇ ਆ ਤਾਂ ਪ੍ਰਸ਼ਾਸਨ ਇਸ ਦੇ ਵੱਲ ਧਿਆਨ ਦਿੰਦਾ ਔਰ ਸੰਬੰਧਿਤ ਮਹਿਕਮਾ ਵੀ ਇਸ ਦੀ ਤਰਫ ਧਿਆਨ ਦਿੰਦਾ। ਤਾਂ ਹੁਣ ਦੱਸ ਦਈਏ ਕਿ ਆਹ ਜੋ ਜੇਲ੍ਹ ਰੋਡ ਦੇ ਉੱਤੇ ਅਸੀਂ ਚੱਲ ਰਹੇ ਆ, ਜਦੋਂ ਅਸੀਂ ਮੋਹਾਲੀ ਤੋਂ ਆਉਂਦੇ ਆ ਤਾਂ ਮੋਹਾਲੀ ਤੋਂ ਆਉਂਦਿਆਂ ਆਹ ਸਾਹਮਣੇ ਸਾਡੇ ਬੁੜੈਲ ਚੌਂਕ ਹੈ ਔਰ ਉਸ ਦੇ ਉੱਤੇ ਆ ਰੋਡ ਹੈ। ਔਰ ਸਾਡੀ ਸੰਬੰਧਿਤ ਮਹਿਕਮੇ ਨੂੰ ਬੇਨਤੀ ਹੈ ਕਿ ਇਹ ਸੜਕ ਵੱਲ ਧਿਆਨ ਦਿੱਤਾ ਜਾਵੇ, ਜਿੱਥੇ ਇਹ ਕੈਮਰੇ ਲੱਗੇ ਹੋਏ ਨੇ, ਜਿੱਥੇ ਚਲਾਨ ਕੱਟੇ ਜਾਂਦੇ ਆ ਜਿਸ ਕੈਮਰੇ ਦੇ ਅਧੀਨ, ਉਸ ਕੈਮਰੇ ਤੇ ਬਿਲਕੁਲ ਕੋਲ ਆ ਜਿੱਥੇ ਖੰਭਾ ਲੱਗਾ ਹੋਇਆ, ਟੇਢਾ ਹੋਇਆ ਔਰ ਸੜਕ ਬੈਠ ਗਈ ਆ ਔਰ ਹਾਦਸਾ ਪਤਾ ਨਹੀਂ ਕਿਸੇ ਟਾਈਮ ਕਦੋਂ ਹੋ ਜਾਵੇ, ਤਾਂ ਹਾਦਸਾ ਵੱਡਾ ਵੀ ਹੋ ਸਕਦਾ ਹੈ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਜਦੋਂ ਅਸੀਂ ਮੋਹਾਲੀ ਤੋਂ ਬੜੈਲ ਚੌਂਕ ਨੂੰ ਜਾਂਦੇ ਆ ਤਾਂ ਫਿਰ ਬੜੈਲ ਚੌਂਕ ਨੂੰ ਜਾਣ ਲੱਗਿਆ ਇਹ ਸਿੱਖਿਆ ਭਵਨ ਵਾਲੀ ਸਾਈਡ ਤੋਂ ਆਉਂਦੇ ਆ ਆਪਾਂ, ਤਾਂ ਆਹ ਖੱਡਾ ਆਉਂਦਾ। ਤਾਂ ਆਹ ਖੱਡਾ ਵੇਖ ਸਕਦੇ ਹੋ ਤੁਸੀਂ। ਔਰ ਇਹ ਤਸਵੀਰਾਂ ਇਹ ਤੁਹਾਡੇ ਨਾਲ ਸਾਂਝੀਆਂ ਕਰ ਦਈਏ ਕਿ ਚੰਡੀਗੜ੍ਹ ਦੇ ਵਿੱਚ ਜਦੋਂ ਕੋਈ ਖਬਰ ਪ੍ਰਕਾਸ਼ਿਤ ਕਰਦੇ ਆ ਤਾਂ ਹਰ ਮਹਿਕਮਾ ਉਸੇ ਟਾਈਮ ਹੀ ਐਕਸ਼ਨ ਲੈਂਦਾ ਹੈ ਔਰ ਮਹਿਕਮੇ ਬੜੇ ਸਤਰਕ ਰਹਿੰਦੇ ਆ ਇਸ ਧਿਆਨ ਵੱਲ ਕਿ ਕੋਈ ਖਬਰ ਸਾਡੇ ਅਧੀਨ ਪਹੁੰਚ ਜਾਵੇ ਕਿ ਕਿਤੇ ਨੁਕਸਾਨ ਹੋਣ ਵਾਲਾ ਹੈ। ਔਰ ਪਹਿਲਾਂ ਵੀ ਲੱਗਦਾ ਕਿ ਇੱਥੋਂ ਸੜਕ ਬੈਠੀ ਹੋਵੇਗੀ, ਜਿਸ ਕਰਕੇ ਪਿੱਛੇ ਵੀ ਪੈਚ ਵਰਕ ਕੀਤਾ ਹੋਇਆ। ਔਰ ਆਹ ਖੱਡਾ ਆਹ ਖੱਡਾ ਤੁਹਾਡੇ ਧਿਆਨ 'ਚ ਲਿਆ ਦਈਏ ਕਿ ਹੋਰ ਕਿਸੇ ਮਹਿਕਮੇ ਦੀਆਂ ਪਾਈਪਾਂ ਵੀ ਪਈਆਂ ਹੋਈਆਂ ਨੇ, ਉਹ ਵੀ ਬੈਠ ਗਈਆਂ ਨੇ ਔਰ ਇਹ ਬਹੁਤ ਵੱਡਾ ਖੱਡਾ ਔਰ ਬਹੁਤ ਵੱਡੇ ਹਾਦਸੇ ਨੂੰ ਕਾਰਨ ਦੇ ਸਕਦਾ ਹੈ। ਔਰ ਜੇ ਤੁਹਾਨੂੰ ਇਹਦੇ ਬਾਰੇ ਧਿਆਨ ਵਿੱਚ ਆ ਜਾਵੇ ਤਾਂ ਜ਼ਰੂਰ ਇਸ ਦੇ ਵੱਲ ਧਿਆਨ ਕਰਨਾ ਚਾਹੀਦਾ ਹੈ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਕਸਰ ਹੀ ਮਹਿਕਮਿਆਂ ਨੂੰ ਸੂਚਿਤ ਕਰਦੇ ਰਹਿੰਦੇ ਆ ਕਿ ਇਹੋ ਜਿਹੇ ਖੱਡੇ ਜਿੱਥੇ ਵੀ ਕਿਤੇ ਪਏ ਆ ਤਾਂ ਉਹਨਾਂ ਨੂੰ ਪ੍ਰੋਪਰ ਪੂਰਿਆ ਜਾਵੇ, ਉਸ ਨੂੰ ਬੰਦ ਕੀਤਾ ਜਾਵੇ, ਤਾਂ ਉਸ ਦਾ ਮੇਨਟੇਨੈਂਸ ਕੀਤਾ ਜਾਵੇ। ਤਾਂ ਹੁਣ ਵੇਖਦੇ ਆ ਕਿ ਸੰਬੰਧਿਤ ਮਹਿਕਮਾ ਕਾਰਪੋਰੇਸ਼ਨ ਇਸ ਵੱਲ ਕਦੋਂ ਧਿਆਨ ਦਿੰਦਾ। ਤਾਂ ਚੰਡੀਗੜ੍ਹ ਪ੍ਰਸ਼ਾਸਨ ਦੇ ਵੀ ਧਿਆਨ ਵਿੱਚ ਲਿਆ ਦਈਏ ਕਿ ਇੱਥੇ ਸੇਫਟੀ ਜਿਹੜੀ ਆ ਉਹ ਬਹੁਤ ਜ਼ਰੂਰੀ ਹੈ। ਇੱਥੇ ਸੇਫਟੀ ਲਗਾਉਣੀ ਬਹੁਤ ਜ਼ਰੂਰੀ ਆ। ਕੋਈ ਨਾ ਕੋਈ ਗੱਡੀ ਇਸ ਖੱਡੇ ਵਿੱਚ ਪੈ ਸਕਦੀ ਆ ਤਾਂ ਬਹੁਤ ਵੱਡਾ ਹਾਦਸਾ ਹੋ ਸਕਦਾ ਹੈ। ਔਰ ਸੇਫਟੀ ਵਾਸਤੇ ਅਸੀਂ ਪਹਿਲ ਦੇ।